ਹਾਂਜੀ ਬਾਈ ਜੀ, ਕੀ ਨਾਮ ਹੈ, ਕੀ ਹੋ?
ਮੇਰਾ ਨਾਮ ਜੀ ਦਾਸ ਭਾਈ ਜਸਪ੍ਰੀਤ ਸਿੰਘ ਜੱਸਾ ਨਾਂ ਤੋਂ ਜਾਣਿਆ ਜਾਂਦਾ ਜੀ।
ਬਾਈ, ਅਕਸਰ ਅਸੀਂ ਤੁਹਾਡੀ ਵੀਡੀਓ ਵੇਖਦੇ ਹਾਂ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰੇ ਤੁਸੀਂ ਸੀਵਰੇਜ ਦੀ ਕਾਫੀ ਸਫਾਈ ਕਰਦੇ ਹੈਗੇ ਹੋ। ਭਾਈ, ਹਿੰਮਤ ਕਿੱਥੋਂ ਆਉਂਦੀ ਹੈ ਤੇ ਕਦੋਂ ਤੁਸੀਂ ਸਫਾਈ ਕਰਦੇ ਹੋ? ਕਿਸ ਤਰ੍ਹਾਂ ਦਿਮਾਗ ਤੇ ਕਿ ਅਸੀਂ ਸਫਾਈ ਨਿਭਾਉਣੀ ਚਾਹੀਦੀ ਹੈ?
ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖੋ ਹਿੰਮਤ ਬਖਸ਼ੀ ਆ ਜਦੋਂ ਦੀ ਮਦਰ ਦੀ ਡੈਥ ਹੋਈ ਆ, ਤੇ ਮਦਰ ਦਾ ਚਲੋ ਮੈਂ ਹਰ ਗੱਲ ਦੇ ਵਿੱਚ ਨਾਲ ਆ, ਚਲੋ ਮਾਵਾਂ ਨਾਲ ਪਿਆਰ ਹੁੰਦਾ ਆ, ਸੋ ਤੇ ਇਹ ਕਰਕੇ ਮਾਪਿਆਂ ਨੇ ਇਹੋ ਚੀਜ਼ ਸਿਖਾਈ ਆ, ਸੋ ਚੰਗੇ ਰਾਹ ਪੈਣਾ ਆ ਤੇ ਚੰਗੇ ਕੰਮ ਕਰਨੇ। ਸੋ ਇਹ ਕਰਕੇ ਆਪਾਂ ਗੁਰੂ ਮਹਾਰਾਜ ਦੇ ਨਾਲ ਜੁੜੇ ਆ ਤੇ ਜੁੜੇ ਵੀ ਰਵਾਂਗੇ ਤੇ ਚੰਗੇ ਕੰਮ ਹੀ ਕਰਾਂਗੇ, ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰੀ ਜਾਵਾਂਗੇ। ਗਲਤ ਕਹਿਣ ਵਾਲਿਆਂ ਗਲਤ ਕਹੀ ਜਾਣਾ।
ਬਾਈ ਜੀ, ਇਸ ਸੇਵਾ ਦੀ ਸ਼ੁਰੂਆਤ ਕਦੋਂ ਹੋਈ ਸੀ? ਕੀ ਸੋਚ ਕੇ ਜਿਹੜੀ ਸ਼ੁਰੂਆਤ ਕੀਤੀ ਇਸ ਸੇਵਾ ਦੀ?
ਸ਼ੁਰੂਆਤ ਵੇਖੋ ਮੇਰੇ ਪਿਤਾ ਜੀ ਸਾਡੇ ਨਾ ਵੇਖੋ ਇੱਕ ਹੁਸ਼ਿਆਰਪੁਰ ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਦਾ ਡੇਰਾ ਆ ਬਹੁਤ ਤਗੜਾ, ਸਾਡੇ ਪਿੰਡ ਤੋਂ ਸੰਗਤ ਵੀ ਜਾਂਦੀ। ਸੋ ਇਹ ਕਰਕੇ ਆਂਹਦੇ ਹੁੰਦੇ ਨਾ ਜਿੱਦਾਂ ਮਾਪੇ ਸਿਖਾਉਣ ਤੋਂ ਉੱਦਾਂ ਹੀ ਹੁੰਦਾ, ਫਿਰ ਬੱਚੇ ਉੱਦਾਂ ਹੀ ਕਰਦੇ ਹੈਗਾ। ਸੋ ਇਹ ਕਰਕੇ ਮਾਪਿਆਂ ਨੇ ਇਸੇ ਰਾਹ ਤੇ ਗੁਰੂ ਮਹਾਰਾਜ ਦੇ ਤੋਰਿਆ ਆ ਤੇ ਇਹ ਕਰਕੇ ਇਹ ਰਾਹ ਤੇ ਤੁਰੇ ਆ ਉਦੋਂ ਦੇ, ਤੇ ਜੋ ਫਿਰ ਹੋਸ਼ ਆਈ ਆ ਫਿਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਲੜ ਲੱਗ ਗਏ ਆ।
ਬਾਈ ਜੀ, ਜਦੋਂ ਅਸੀਂ ਵੇਖਦੇ ਵੀ ਜੋ ਸੀਵਰੇਜ ਅੰਦਰ ਤੁਸੀਂ ਵੜਦੇ ਹੋ, ਕਿਸੇ ਤਰ੍ਹਾਂ ਦੀ ਕੋਈ ਸੇਫਟੀ ਤੁਸੀਂ ਨਹੀਂ ਲਿੱਤੀ ਹੁੰਦੀ ਤੇ ਹਿੰਮਤ ਕਿਸ ਤਰ੍ਹਾਂ ਦੀ ਹੈ? ਗੈਸਾਂ ਹੁੰਦੀਆਂ, ਪੁਆਇਜ਼ਨਿੰਗ, ਕੀ ਕਹਿਣਾ ਚਾਹੋਗੇ?
ਵੇਖੋ ਜਿਹੜੀ ਗੈਸ ਆ ਉਹ ਤੇ ਵੈਸੇ ਵੀ ਕਾਰਪੋਰੇਸ਼ਨ ਦੇ ਜਿੰਨੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਵੀ ਪਤਾ ਹੀ ਆ ਕਿ ਇਹਦੇ ਵਿੱਚ ਗੈਸ ਬਣੀ ਹੁੰਦੀ ਆ, ਸੋ ਉਹ ਚੜ੍ਹਦੀ ਵੀ ਆ ਸਿਰ ਨੂੰ, ਬਹੁਤ ਜ਼ਿਆਦਾ ਚੜ੍ਹਦੀ ਆ। ਸੋ ਇਹ ਕਰਕੇ ਵੇਖੋ ਮੈਂ ਸੇਫਟੀ ਤੇ ਆਪਾਂ ਨਹੀਂ ਕੋਈ ਨਹੀਂ ਹੁੰਦੀ, ਬਸ ਮਹਾਰਾਜ ਤੇ ਭਰੋਸਾ ਹੁੰਦਾ ਜੇ ਬਾਬਾ ਦੀਪ ਸਿੰਘ ਤੇ, ਹੋਰ ਬਾਕੀ ਕੁਛ ਨਹੀਂ ਇੱਦਾਂ ਦਾ ਮਨ 'ਚ ਹੈਗਾ ਵੀ ਕੋਈ ਗਲਵਜ਼ ਪਾਉਣੇ ਜਾਂ ਕੋਈ ਮਾਸਕ ਪਾਉਣੇ।
ਬਾਈ, ਹਿੰਮਤ ਕਿੱਥੋਂ ਆਉਂਦੀ ਹੈ ਇੰਨੀ ਸੇਵਾ ਕਰਨ ਦੀ?
ਹਿੰਮਤ ਵੇਖੋ ਹੁਣ ਕਹਿ ਰਹੇ ਆ ਬੜਾ ਕੁ ਕਹਿ ਦੇਣਾ ਵੀ ਇਹ ਮਹਾਰਾਜ ਹੀ ਆ ਸਰੀਰ, ਜਿੱਦਾਂ ਮੰਨ ਲਓ ਵੀ ਐਤਵਾਰ ਦੇ ਦਿਨ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਆਪ ਹਾਜ਼ਰ ਹੋ ਜਾਂਦੇ ਆ, ਸ਼ਹੀਦ ਸਿੰਘ ਆਪ ਹਾਜ਼ਰ ਹੋ ਜਾਂਦੇ ਆ ਤੇ ਉਹ ਫਿਰ ਉਹ ਤਾਕਤਾਂ ਜਿੱਦਾਂ ਮੰਨ ਲਓ ਜੀ ਸ਼ਨੀਵਾਰ ਤੇ ਬੁਖਾਰ ਵੀ ਹੋਇਆ ਹੋਵੇ, ਕੋਈ ਵੀ ਗੱਲਬਾਤ ਹੋਈ ਹੋਵੇ ਤੇ 12 ਵਜੇ ਤੋਂ ਬਾਅਦ ਪਾਵਰਫੁੱਲ ਮਹਾਰਾਜ ਕਿਰਪਾ ਕਰ ਦਿੰਦੇ ਆ।
ਲੋਕੀ ਕਮੈਂਟ ਬੜੇ ਕਰਦੇ, ਕਹਿੰਦੇ ਬਾਬਾ ਆਪਣੇ ਆਪ ਨੂੰ ਕਵਰ ਨਹੀਂ ਕਰਦਾ, ਇਹ ਬਿਮਾਰੀਆਂ ਲਾ ਕੇ ਲੋਕਾਂ ਨੂੰ ਬਿਮਾਰੀਆਂ ਵੰਡਦੀਆਂ। ਇਸ ਤਰ੍ਹਾਂ ਦੇ ਕਮੈਂਟ ਜਦੋਂ ਆਉਂਦੇ ਫਿਰ ਕੀ ਮਹਿਸੂਸ ਹੁੰਦਾ?
ਵੇਖੋ ਕਮੈਂਟ ਜਿਹੜੀ ਬਿਮਾਰੀ ਦੀ ਗੱਲ ਕਰਦੇ ਕਿ ਇਹ ਚੀਜ਼ ਆਪਾਂ ਵੀ ਪੜ੍ਹੀ ਆ, ਸੋ ਉਹ ਬਿਮਾਰੀ ਵੇਖੋ ਘਰ ਬੈਠੇ ਬੰਦੇ ਨੂੰ ਵੀ ਲੱਗ ਜਾਣੀ ਆ। ਇਹ ਤੁਹਾਨੂੰ ਆਪ ਸਾਰੀ ਸੰਗਤ ਨੂੰ ਵੀ ਪਤਾ ਆ, ਸਾਰੀ ਪਬਲਿਕ ਆਲ ਵਰਲਡ ਦੁਨੀਆ 'ਚ ਵੀ ਪਤਾ ਆ। ਬਿਮਾਰੀ ਕੋਈ ਏਡੀ ਹੁਣ ਮੰਨ ਲਓ 2026 27 ਦੇ ਵਿੱਚ ਮਹਾਰਾਜ ਨੇ ਐਸੀ ਕਿਰਪਾ ਕਰਨੀ, ਬਿਮਾਰੀ ਇਹੋ ਜਿਹੀ ਆਉਣੀ ਆ ਡਾਕਟਰਾਂ ਨੂੰ ਨਹੀਂ ਪਤਾ ਲੱਗਣਾ, ਤੇ ਰਹਿਣੇ ਉਹੀ ਆ ਜਿਹੜੇ ਮਹਾਰਾਜ ਦੇ ਲੜ ਲੱਗੇ ਆ, ਜਿਹੜੇ ਬਾਣੀ ਪੜ੍ਹਦੇ ਸੇਵਾ ਕਰਦੇ ਆ। ਸੋ ਇਹ ਕਰਕੇ ਬਿਮਾਰੀ ਇਹ ਚੀਜ਼ਾਂ ਨਾਲ ਬਿਮਾਰੀ ਨਹੀਂ ਲੱਗਦੀ, ਬਿਮਾਰੀ ਲੱਗਦੀ ਹੈ ਜਦੋਂ ਸਾਡਾ ਹਿਰਦਾ ਗੰਦਾ ਹੋਵੇ, ਜਦੋਂ ਸਾਡਾ ਮਨ ਸੱਚਾ ਆ ਨਾ, ਫਿਰ ਬਿਮਾਰੀ ਕੋਈ ਨਹੀਂ ਲੱਗਦੀ।
ਕਿੰਨੇ ਸਿੰਘ ਨੇ ਆਪਣੇ ਨਾਲ?
ਆਪਣੇ ਨਾਲ ਹੈਗੇ ਆ ਜੀ 15 ਤੋਂ 20 ਸਿੰਘ ਹੈਗੇ ਨੇ, ਬਾਕੀ ਬੜੇ ਸਿੰਘ ਆ ਚੜ੍ਹਦੀ ਕਲਾ 'ਚ, ਪਰ ਸੇਵਾ ਵਾਲੇ ਜਿਹੜੇ ਨਾਲ ਜੁੜੇ ਆ।
ਹੋਰ ਸੱਦਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਸੱਦਾ ਇਹੋ ਕਿ ਮਹਾਰਾਜ ਕਿਰਪਾ ਕਰਨ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਲੜ ਲੱਗੋ ਤੇ ਦਾੜ੍ਹੀ ਕੇਸ ਰੱਖੋ ਤੇ ਆਪੇ ਮਹਾਰਾਜ ਹਿੰਮਤ ਕਰਨਗੇ, ਜੇ ਅੰਮ੍ਰਿਤ ਸੰਚਾਰ ਮਹਾਰਾਜ ਕਿਰਪਾ ਕਰਨ ਤੇ ਗਾਂਹ ਫਿਰ ਲਹਿਰ ਤੁਰ ਪਏ ਤੇ ਆਪਾਂ ਸਾਰੇ ਭਰਾ ਰਲ ਕੇ ਸਾਥ ਹੱਲਾ ਮਾਰ ਕੇ ਤੇ ਜਿਹੜਾ ਨਸ਼ਾ ਮੁਕਤ ਕਰੀਏ, ਨਸ਼ਾ ਜਿਹੜਾ ਇਹ ਮੈਡੀਕਲ ਤੇ ਜਾ ਜਾ ਕੇ ਆਪਾਂ ਬੰਦ ਕਰਾ ਕੇ ਤੇ ਸਾਰੀਆਂ ਮਾਵਾਂ ਦੇ ਪੁੱਤ ਬਚਾਈਏ।
ਸੀਵਰੇਜ ਦੇ ਵਿੱਚ ਗੈਸ ਬਹੁਤ ਜ਼ਹਿਰੀਲੀ ਹੁੰਦੀ ਹੈ, ਕਦੀ ਗੈਸ ਚੜੀ ਹੈ?
ਗੈਸ ਬਹੁਤ ਵਾਰੀ ਚੜ੍ਹਦੀ ਹੈ ਜੀ। ਆਪਾਂ ਤੇ ਮਤਲਬ ਹਰ ਐਤਵਾਰ ਦੇ ਵਿੱਚ ਜਦੋਂ ਸੇਵਾ ਕਰੀਦੀ ਹੈ, ਗੈਸ ਹਮੇਸ਼ਾ ਹੀ ਸਿਰ ਨੂੰ ਟੈਂਪਰੇਚਰ ਤੇ ਮਤਲਬ ਬਣ ਜਾਂਦਾ ਹੈ ਤੇ ਕੋਈ ਫਿਰ ਉਹ ਲੈਣੀ ਪੈਂਦੀ, ਕੀ ਆਖ ਦਿੰਦੇ ਉਹਨੂੰ, ਕੋਈ DSR ਕੋਈ, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਫਰਕ ਪੈਂਦਾ, ਮਤਲਬ ਪਤਾ ਨਹੀਂ ਲੱਗਦਾ, ਸੁੱਧ ਬੁੱਧ ਜਿਹੀ ਨਹੀਂ ਰਹਿੰਦੀ ਵੀ ਕੀ ਮਤਲਬ ਹੋ ਰਿਹਾ ਕੀ ਨਹੀਂ। ਫਿਰ ਅਗਲੇ ਦਿਨ ਮੰਗਲਵਾਰ ਵਾਲੇ ਦਿਨ ਨੈਕਸਟ ਫੇਰ ਥੋੜ੍ਹਾ ਜਿਹਾ ਸਹੀ ਹੁੰਦਾ।
ਐਤਵਾਰ ਤੋਂ ਇਲਾਵਾ ਆਪਾਂ ਕੰਮ ਕੀ ਕਰਦੇ ਹਾਂ ਵੈਸੇ ਬਾਕੀ ਦਿਨਾਂ ਦੇ ਵਿੱਚ?
ਆਪਾਂ ਵੇਖੋ ਐਤਵਾਰ ਤੋਂ ਇਲਾਵਾ ਆਪਾਂ ਗੁਰੂ ਘਰ ਧੰਨ ਧੰਨ ਬਾਬਾ ਦੀਪ ਸਿੰਘ ਦੇ ਘਰ ਨਤਮਸਤਕ ਹੋਈਦਾ, ਹਰ ਰੋਜ਼ ਜਾ ਕੇ ਦਰਸ਼ਨ ਕਰਕੇ ਆਈਦੇ ਆ। ਦਰਸ਼ਨ ਕਰਨ ਦੇ ਬਾਅਦ ਆਪਾਂ ਆਪਣੇ ਘਰੇ ਰਹੀਦਾ ਮਹਾਰਾਜ ਦੀ ਕਿਰਪਾ ਨਾਲ। ਸੋ ਆਪਣੇ ਪਿਤਾ ਜੀ ਨੇ ਆਉਣਾ ਹੁੰਦਾ ਜਦੋਂ ਸ਼ਾਮਾਂ ਨੂੰ ਆਪਾਂ ਪ੍ਰਸ਼ਾਦਾ ਤਿਆਰ ਕਰੀਦਾ, ਮਹਾਰਾਜ ਕਿਰਪਾ ਕਰਨ ਫਿਰ ਆਪਾਂ ਛਕਾਵਾਂ।
ਕਾਰੋਬਾਰ ਦਾ ਕੀ ਸੋਚਿਆ ਆਪਾਂ?
ਵੇਖੋ ਆਪਾਂ ਚਲੋ ਹੁਣ ਕਹਿਣਾ ਨਹੀਂ ਚਾਹੁੰਦੇ, ਕਮੇਟੀ ਦੇ ਵਿੱਚ ਨੌਕਰੀ ਮੈਨੂੰ ਕਿਹਾ ਸੀਗਾ ਦੇਣ ਨੂੰ ਸ਼੍ਰੋਮਣੀ ਕਮੇਟੀ 'ਚ, ਹਾਂਜੀ।
ਕਿਹੜੀ ਕਮੇਟੀ ਆ ਜੀ?
ਸੋ ਉਹਦੇ ਵਿੱਚ ਕਈ ਮਤਲਬ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸੇ ਦੇ ਧੀ ਪੁੱਤ ਨੂੰ ਨਹੀਂ ਕੋਈ ਚਾਹੁੰਦਾ ਵੀ ਅੱਗੇ ਵਧੇ, ਤੇ ਸੋ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕਹੀ ਤੇ ਆਪਾਂ ਉਹ ਚੀਜ਼ 'ਚ ਨਹੀਂ, ਫਿਰ ਆਪਾਂ ਵੀ ਨਹੀਂ ਉਹਨਾਂ ਨੂੰ ਦੁਬਾਰੇ ਫੋਨ ਕੀਤਾ ਵੀ ਭਾਈ ਨਹੀਂ, ਆਪਾਂ ਬਾਬੇ ਦੀਪ ਸਿੰਘ ਦੇ ਮੰਗਤੇ ਬਣ ਸਕਦੇ ਆ, ਤੁਹਾਡਾ ਤਰਲਾ ਨਹੀਂ ਮਾਰਨਾ। ਫਿਰ ਤਰਲਾ ਫਿਰ ਇਹੋ ਹੀ ਆ ਕਿ ਭਾਈ ਆਪਾਂ ਨਹੀਂ ਮੰਗਤੇ ਬਣਨਾ, ਆਪਾਂ ਬਾਬੇ ਦੀਪ ਸਿੰਘ ਦੇ ਮੰਗਤੇ ਜੋ ਸਾਡੀ ਝੋਲੀ 'ਚ ਪਾ ਦੇਣਗੇ ਫਿਰ ਉਹ ਲੈ ਲਾਂਗੇ, ਹੱਸ ਕੇ ਲਵਾਂਗੇ।
ਤੇ ਸੇਵਾ ਕਦੋਂ ਤੱਕ ਜਾਰੀ ਰਹੇਗੀ?
ਸੇਵਾ ਜਿੰਨਾ ਚਿਰ ਮਹਾਰਾਜ ਨੇ ਸਵਾਸ ਬਖਸ਼ੇ ਓਨਾ ਚਿਰ ਜਾਰੀ ਹੈ।